श्री राम जय राम जय जय राम।
बोलो श्री राम जय राम जय जय राम।
बोलो श्री राम जय राम जय जय राम।
राम कथा गिरिजा मैं बरनी।
श्री राम जय राम जय जय राम।
कलि मल समन मनो मल हरनी।
श्री राम जय राम जय जय राम।
संतति रोग सजीवन मोहि।
श्री राम जय राम जय जय राम।
राम कथा रावण सुत सोई।
श्री राम जय राम जय जय राम।
रुचिर शब्द सोपाना।
श्री राम जय राम जय जय राम।
रघुपति भगति कीर पंताना।
श्री राम जय राम जय जय राम।
अति हरि कृपा जाहि कर होई।
श्री राम जय राम जय जय राम।
पाउ देई मारग सोई।
श्री राम जय राम जय जय राम।
मन कामना सिद्धि नर पावा।
श्री राम जय राम जय जय राम।
प्रिय कथा कपट सजियावा।
ਸੰਜੇ ਬਾਲਦੀ ਜੀ, ਅੱਜ ਡੇਰਾ ਬਾਬਾ ਗੁਸਾਈਆਣਾ ਦੇ ਵਿੱਚ ਜੋ ਸਮਾਗਮ ਕੀਤਾ ਗਿਆ, ਇਹਦੇ ਬਾਰੇ ਦੱਸਿਓ, ਇਹ ਕੀ ਸੀ ਅੱਜ ਜੋ?
ਸ਼੍ਰੀ ਡੇਰਾ ਬਾਬਾ ਗੁਸਾਈਆਣਾ ਕੁਰਾਲੀ, ਅੱਜ ਬ੍ਰਹਮਲੀਨ ਮਹੰਤ ਸ਼੍ਰੀ ਸ਼ਾਮ ਗਿਰੀ ਜੀ ਮਹਾਰਾਜ, ਉਹਨਾਂ ਦੀ ਸਾਲਾਨਾ ਬਰਸੀ ਸੀ ਅੱਜ, ਤੇ ਸ਼੍ਰੀ ਮਹੰਤ ਧਨਰਾਜ ਗਿਰੀ ਜੀ ਮਹਾਰਾਜ ਦੀ ਅਗਵਾਈ ਵਿੱਚ ਅੱਜ ਬਰਸੀ ਮਨਾਈ ਗਈ ਹੈ, ਜਿਸ ਦੇ ਸੰਬੰਧ ਵਿੱਚ ਰਮਾਇਣ ਪਾਠ ਆਰੰਭੇ ਗਏ ਸੀਗੇ, ਉਹਨਾਂ ਦੇ ਅੱਜ ਭੋਗ ਪਾਏ ਗਏ ਨੇ ਤੇ ਉਸ ਤੋਂ ਉਪਰੰਤ ਭੰਡਾਰਾ ਚੱਲਿਆ ਤੇ ਜੋ ਬਾਹਰੋਂ ਮਹੰਤ ਆਏ ਹੋਏ ਸੀਗੇ ਬੜੇ, ਉਹਨਾਂ ਨੂੰ ਵੀ ਭੰਡਾਰਾ ਛਕਾਇਆ ਤੇ ਜੋ ਉਹਨਾਂ ਦੀ ਦਕਸ਼ਨਾ ਬਣਦੀ ਤੀ, ਸ਼੍ਰੀ ਮਹੰਤ ਧਨਰਾਜ ਗਿਰੀ ਜੀ ਮਹਾਰਾਜ ਵੱਲੋਂ ਉਹਨਾਂ ਨੂੰ ਭੇਂਟਾ ਕੀਤੀ ਗਈਆਂ ਨੇ। ਹਾਂਜੀ।
ਜੀ, ਤੇ ਹੋਰ ਕੋਈ ਮੋਹਤਬਰ ਬੰਦੇ, ਮਤਲਬ ਕਿ ਸ਼ਖਸੀਅਤਾਂ ਇੱਥੇ ਪਹੁੰਚੇ ਹੋਣ?
ਹਾਂਜੀ, ਅੱਜ ਆਪਣੇ ਸਰਦਾਰ ਬਹਾਦਰ ਸਿੰਘ ਓਕੇ ਜੀ, ਨੰਦੀਪਾਲ ਬਾਂਸਲ ਜੀ, ਅਸ਼ੋਕ ਬਾਂਸਲ ਜੀ ਤੇ ਆਪਣੇ ਰਕੇਸ਼ ਗੌੜ ਜੀ, ਸਾਡੇ ਜੱਸੀ ਕਲਸੀ ਜੀ, ਵਿਵੇਕ ਜੀ, ਇਹ ਸਾਰੇ ਹੀ ਇੱਥੇ ਹਾਜ਼ਰ ਸਨ।
ਜੀ।
ਹਾਂਜੀ।
ਇਹ ਸਾਰਾ ਪ੍ਰੋਗਰਾਮ ਮਹੰਤ ਧਨਰਾਜ ਗਿਰ ਜੀ ਦੀ ਰਹਿਨੁਮਾਈ ਦੇ ਹੇਠ।
ਹਾਂਜੀ, ਹਾਂਜੀ, ਸ਼੍ਰੀ ਮਹੰਤ ਧਨਰਾਜ ਗਿਰ ਜੀ ਮਹਾਰਾਜ ਦੀ ਅਗਵਾਈ ਵਿੱਚ ਇਹ ਅੱਜ ਦਾ ਜੋ ਸਮਾਗਮ ਹੋਇਆ, ਉਹਨਾਂ ਦੀ ਅਗਵਾਈ ਵਿੱਚ ਹੋਇਆ। ਹਾਂਜੀ, ਹਾਂਜੀ।
ਜਸਪਾਲ ਸਿੰਘ ਜੱਸੀ ਜੀ, ਤੁਸੀਂ ਇੱਥੇ ਵੱਡੀ ਸੇਵਾ ਕਰਦੇ ਹੋ ਡੇਰਾ ਬਾਬਾ ਗੁਸਾਈਆਣਾ ਦੇ। ਤਕਰੀਬਨ ਤੁਸੀਂ ਜਦੋਂ ਵੀ ਤੁਹਾਨੂੰ ਸਮਾਂ ਮਿਲਦਾ, ਇੱਥੇ ਆ ਕੇ ਸੇਵਾ ਕਰਦੇ ਰਹਿੰਦੇ ਹੋ, ਤੇ ਅੱਜ ਜੋ ਇਹ ਬਰਸੀ ਮਨਾਈ ਗਈ ਹੈ, ਕੀ ਕਹੋਗੇ?
ਬਸ ਤੁਹਾਨੂੰ ਸੰਜੂ ਬਾਦਲੀ ਜੀ ਨੇ ਸਾਰਾ ਕੁਝ ਦੱਸ ਦਿੱਤਾ, ਬਾਕੀ ਤਾਂ ਸਾਡੀ ਤਾਂ ਕਹਿਣ ਦੀ ਲੋੜ ਨਹੀਂ। ਅਸੀਂ ਤਾਂ ਸੇਵਾਦਾਰ ਹੈ ਜੀ। ਅਸੀਂ ਤਾਂ ਲੰਗਰ ਦੀ ਸੇਵਾ, ਜੋ ਸਾਨੂੰ ਗੁਰੂ ਮਹਾਰਾਜ ਜੀ ਦਾ ਹੁਕਮ ਹੈ ਜੀ, ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਗੁਰੂ ਜੀ ਸਾਨੂੰ ਸੇਵਾ ਲਾਉਂਦੇ ਆ ਜੀ, ਉਸ ਤਰ੍ਹਾਂ ਉਸ ਤਰ੍ਹਾਂ ਅਸੀਂ ਕਰਦੇ ਚਲੇ ਜਾਈਦਾ ਜੀ। ਅਸੀਂ ਤਾਂ ਭਾਂਡੇ ਮਾਂਜਣੇ ਵਾਲੇ ਜੀ, ਅਸੀਂ ਤਾਂ ਪਿੱਛਾ ਤੇ ਮਹਾਰਾਜ, ਬਸ ਅਸੀਂ ਹੋਰ ਕੋਈ ਨਹੀਂ ਕਹਿ ਸਕਦੇ। ਗੁਰੂ ਮਹਾਰਾਜ ਜੀ ਦੀ ਕਿਰਪਾ ਜੀ, ਜੋ ਗੁਰੂ ਮਹਾਰਾਜ ਕਰਦੇ ਆ ਜੀ, ਬਹੁਤ ਵਧੀਆ ਕਰਦੇ ਆ। ਸਾਧੂ ਸੰਤ ਸਮਾਜ ਸਾਰਾ ਆਇਆ ਵਾ ਤਾ ਜੀ। ਬਾਕੀ ਜਿੰਨੇ ਪਤਵੰਤੇ ਸੱਜਣ ਸ਼ਹਿਰ ਦੇ, ਜਿੰਨੇ ਵੀ ਬਹਾਦਰ ਓਕੇ ਜੀ, ਨੰਦੀਪਾਲ ਬਾਂਸਲ ਜੀ, ਹੋਰ ਜਿੰਨੇ ਵੀ ਸਾਰੇ, ਰਕੇਸ਼ ਗੌੜ ਜੀ, ਵਿੱਚੇ ਸੰਜੂ ਬਾਦਲੀ ਜੀ, ਸਾਡੇ ਵਿਵੇਕ ਜੀ, ਹੋਰ ਸਾਡੇ ਜਿੰਨੇ ਵੀ ਪਵਨ ਬਾਂਸਲ ਜੀ, ਪਵਨ ਜੀ, ਜਿੰਨੇ ਵੀ ਸਾਡੇ ਆਏ ਵੇ ਤੇ ਜੀ, ਇਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਸਾਰੇ ਜਣੇ ਰਲ ਮਿਲ ਕੇ ਜੀ, ਜੋ ਗੁਰੂ ਮਹਾਰਾਜ ਜੀ ਸਾਨੂੰ ਹੁਕਮ ਲਾਉਂਦੇ ਆ ਜੀ, ਅਸੀਂ ਉਹਦੇ ਨਾਲ ਜੀ ਬਸ ਜੋ ਲੰਗਰ ਦੀ ਸੇਵਾ ਜੀ ਅਸੀਂ ਕਰਦੇ ਰਹੀਦਾ ਜੀ।
ਜੀ।
ਹਾਂਜੀ।
ਸੋ ਜਿਹੜੀ ਲੰਗਰ ਦੀ ਸੇਵਾ ਤੁਸੀਂ ਕੀਤੀ ਹੈ, ਲੰਗਰ ਦੇ ਵਿੱਚ, ਪ੍ਰਸ਼ਾਦ ਦੇ ਵਿੱਚ ਕੀ ਕੀ ਅੱਜ ਵਰਤਾਇਆ ਗਿਆ, ਬਣਾਇਆ ਗਿਆ?
ਹਾਂਜੀ, ਇੱਕ ਤਾਂ ਜੀ ਅਸੀਂ ਬਣਾਈ ਵੀ ਤੀ ਜਲੇਬੀ ਬਣਾਈ ਵੀ ਦੇਸੀ ਘੀ ਦੀ ਜੀ, ਇਹ ਹਰ ਸਾਲ ਹੀ ਬਣਾਉਂਦੇ ਆ ਜੀ। ਤੇ ਫੁਲਕਾ ਤਾ ਜੀ, ਛੋਲਿਆਂ ਦੀ ਸਬਜ਼ੀ ਤੀ ਜੀ, ਬਾਕੀ ਰਾਇਤਾ ਤਾ ਜੀ, ਬਾਕੀ ਪਕੌੜੇ ਸਵੇਰੇ ਦੇ ਚੱਲ ਰਹੇ ਆ ਜੀ, ਚਾਹ ਤੀ ਜੀ ਗੈਲ ਵੀ ਜੋ ਗੁਰੂ ਮਹਾਰਾਜ ਦੀ ਕਿਰਪਾ ਹੁੰਦੀ ਹੈ ਜੀ, ਜੋ ਜੋ ਉਹਦਾ ਹੁਕਮ ਹੁੰਦਾ ਜੀ, ਉਹ ਕਰਦੇ ਜਾਈਦਾ ਜੀ।
ਜੀ।
ਹਾਂਜੀ, ਬਾਕੀ ਤੁਹਾਡਾ ਇਹ DHIMAN CHANNEL ਦਾ ਜੀ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਕਿ ਤੁਸੀਂ ਸਾਨੂੰ ਹਰ ਵਾਰੀ ਜਿੰਨੇ ਵੀ ਕਵਰ ਕਰਦੇ ਰਹਿੰਦੇ ਆ। ਅਸੀਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਜੀ। ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ ਮਹਾਰਾਜ। ਤੁਹਾਡੇ ਮਹਾਰਾਜ ਤੁਹਾਡੇ ਹੱਥ ਰੱਖੇ ਸਿਰ ਤੇ। ਬਾਕੀ ਬੋਲ ਝੜੀ ਵਾਲੇ ਬਾਬਾ ਜੀ ਦੀ ਜੈ, ਜੈਕਾਰਾ ਗੁਰੂ ਮਹਾਰਾਜ ਜੀ ਕਾ, ਬੋਲ ਸਾਚੇ ਦਰਬਾਰ ਕੀ ਜੈ।
ਰਾਮਾਇਣ ਜੀ ਕੀ ਆਰਤੀ ਸ਼੍ਰੀ ਰਾਮਾਇਣ ਜੀ ਕੀ। ਕੀਰਤਿ ਕਲਿਤ ਲਲਿਤ ਸਿਯ ਕੀ ਆਰਤੀ ਸ਼੍ਰੀ ਰਾਮਾਇਣ ਜੀ ਕੀ। ਗਾਵਤ ਬ੍ਰਹਮਾਦਿਕ ਮੁਨਿ ਨਾਰਦ।
ਗਾਵਤ ਬ੍ਰਹਮਾਦਿਕ ਮੁਨਿ ਨਾਰਦ।
ਵਾਲਮੀਕ ਵਿਗਿਆਨ ਰਸ।
ਗਾਵਤ ਵੇਦ ਪੁਰਾਨ ਆਠ ਛਉ ਸਾਸਤ੍ਰ ਸਭ ਗ੍ਰੰਥਨ ਕੋ ਰਸ।
ਦਸ। ਛਉ ਸਾਸਤ੍ਰ ਸਭ ਗ੍ਰੰਥਨ ਕੋ ਰਸ।
ਮੁਨਿ ਜਨ ਧਨ ਸੰਤਨ ਕੋ ਸਰਬਸ।
ਮੁਨਿ ਜਨ ਧਨ ਸੰਤਨ ਕੋ ਸਰਬਸ।
ਆਰਤੀ
ਸ੍ਰੀ ਰਾਮਾਇਣ ਜੀ ਕੀ।
ਗਾਵਤ ਸੰਤਤ ਸ਼ੰਭੁ ਭਵਾਨੀ।
ਗਾਵਤ ਸੰਤਤ ਸ਼ੰਭੁ ਭਵਾਨੀ।
ਅਰੁ ਘਟ ਸੰਭਵ ਮੁਨਿ ਵਿਗਿਆਨੀ।
ਅਰੁ ਘਟ ਸੰਭਵ ਮੁਨਿ ਵਿਗਿਆਨੀ।
ਵਿਆਸ ਆਦਿ ਕਵੀ ਬਰਜ ਬਖਾਨੀ।
ਵਿਆਸ ਆਦਿ ਕਵੀ ਬਰਜ ਬਖਾਨੀ।
ਕਾਗ ਭੁਸੁੰਡਿ ਗਰੁੜ
ਆਰਤੀ ਸ੍ਰੀ ਰਾਮਾਇਣ ਜੀ ਕੀ।
ਕਲਿ ਮਲ ਹਰਨ।
ਤੇਰਾ ਗੁਰੂ ਜੀ ਮੈਂ ਲੜ ਫੜਿਆ ਤੇਰਾ, ਬਾਣਾ ਛੱਡ ਦੇਣਾ, ਗੁਰੂ ਜੀ ਮੈਂ ਲੜ ਫੜਿਆ ਤੇਰਾ। ਬਾਣਾ ਛੱਡ ਦੇਣਾ, ਗੁਰੂ ਜੀ ਮੈਂ ਲੜ ਫੜਿਆ ਤੇਰਾ। ਬਾਣਾ ਛੱਡ ਦੇਣਾ, ਗੁਰੂ ਜੀ ਮੈਂ ਲੜ ਫੜਿਆ ਤੇਰਾ। ਤੇਰੇ ਚਰਨਾਂ ਦੇ ਵਿੱਚ ਜੀਣਾ, ਤੇਰੇ ਚਰਨਾਂ ਦੇ ਵਿੱਚ ਜੀਣਾ, ਤੇਰੇ ਚਰਨਾਂ ਦੇ ਵਿੱਚ ਜੀਣਾ, ਤੇਰੇ ਚਰਨਾਂ ਦੇ ਵਿੱਚ ਜੀਣਾ। ਚਰਨਾਂ ਨੂੰ ਮੈਂ ਧੋ ਧੋ ਪੀਣਾ, ਚਰਨਾਂ ਨੂੰ ਮੈਂ ਧੋ ਧੋ ਪੀਣਾ। ਤੇਰੇ ਚਰਨਾਂ ਦੇ ਵਿੱਚ ਜੀਣਾ, ਤੇਰੇ ਚਰਨਾਂ ਦੇ ਵਿੱਚ ਜੀਣਾ। ਚਰਨਾਂ ਨੂੰ ਮੈਂ ਧੋ ਧੋ ਪੀਣਾ, ਚਰਨਾਂ ਨੂੰ ਮੈਂ ਧੋ ਧੋ ਪੀਣਾ। ਦੁੱਖ ਨਾ ਕੋਈ ਨੇੜੇ ਤੇਰੇ, ਦੁੱਖ ਨਾ ਕੋਈ ਨੇੜੇ ਤੇਰੇ, ਫੜਿਆ ਤੇਰਾ, ਮੇਰੀ ਬਾਂਹ ਨਾ ਛੱਡ ਦੇਣਾ, ਗੁਰੂ ਜੀ ਮੈਂ ਲੜ ਫੜਿਆ ਤੇਰਾ। ਮੇਰੀ ਬਾਂਹ ਨਾ ਛੱਡ ਦੇਣਾ, ਗੁਰੂ ਜੀ ਮੈਂ ਲੜ ਫੜਿਆ ਤੇਰਾ। ਮੇਰੀ ਬਾਂਹ ਨਾ ਛੱਡ ਦੇਣਾ, ਗੁਰੂ ਜੀ ਮੈਂ ਲੜ ਫੜਿਆ ਤੇਰਾ। ਦਿਲ ਦੇ ਵਿੱਚ ਹੈ ਸੂਰਤ ਤੇਰੀ, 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 ਅੱਖਾਂ ਅੱਗੇ ਮੂਰਤ ਤੇਰੀ, ਅੱਖਾਂ ਅੱਗੇ ਮੂਰਤ ਤੇਰੀ। ਦਿਲ ਦੇ ਵਿੱਚ ਹੈ ਸੂਰਤ ਤੇਰੀ, ਦਿਲ ਦੇ ਵਿੱਚ ਹੈ ਸੂਰਤ ਤੇਰੀ, ਅੱਖਾਂ ਅੱਗੇ ਮੂਰਤ ਤੇਰੀ, ਅੱਖਾਂ ਅੱਗੇ ਮੂਰਤ ਤੇਰੀ। ਆਪਣੇ ਮਨ ਦੀ ਮੁੰਦਰੀ ਦੇ ਵਿੱਚ, ਆਪਣੇ ਮਨ ਦੀ ਮੁੰਦਰੀ ਦੇ ਵਿੱਚ ਮੈਂ ਲੱਭ ਫਿਰਦਾ ਤੇਰਾ। ਮੇਰੀ ਬਾਂਹ ਨਾ ਛੱਡ ਦੇਣਾ ਗੁਰੂ ਜੀ, ਮੈਂ ਲੜ ਫੜਿਆ ਤੇਰਾ। ਮੇਰੀ ਬਾਂਹ ਨਾ ਛੱਡ ਦੇਣਾ ਗੁਰੂ ਜੀ, ਮੈਂ ਲੜ ਫੜਿਆ ਤੇਰਾ। ਮੇਰੀ ਬਾਂਹ ਨਾ ਛੱਡ ਦੇਣਾ ਗੁਰੂ ਜੀ, ਮੈਂ ਲੜ ਫੜਿਆ ਤੇਰਾ। ਧੂੜ ਸਾਧੂਆਂ ਦੀ, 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 ਧੂੜ ਸਾਧੂਆਂ ਦੀ। ਉਹ ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਨਾ ਤਾਰੂ ਬੰਦਿਆ। ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਨਾ ਤਾਰੂ ਬੰਦਿਆ। ਉਹ ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਨਾ ਤਾਰੂ ਬੰਦਿਆ।
ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਨਾ ਤਾਰੂ ਬੰਦਿਆ।
ਜਿਹੜਾ ਦੁਨੀਆ ਦੇ ਕਾਰਜ ਸਵਾਰਦਾ,
ਦੁਨੀਆ ਦੇ ਕਾਰਜ ਸਵਾਰਦਾ,
ਤੇਰੇ ਵੀ ਸਵਾਰੂ ਬੰਦਿਆ।
ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ,
ਤੈਨੂੰ ਵੀ ਤਾਰੂ ਬੰਦਿਆ।
ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਤਾਰੂ ਬੰਦਿਆ।
ਪਾਣੀ ਉੱਤੇ ਪੱਥਰਾਂ ਨੂੰ ਤਾਰਦਾ,
ਤੈਨੂੰ ਵੀ ਤਾਰੂ ਬੰਦਿਆ। ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਵੀ ਤਾਰੂ ਬੰਦਿਆ।
ਜਿਹੜਾ ਦੁਨੀਆ ਦੇ ਕਾਰਜ ਸਵਾਰਦਾ,
ਦੁਨੀਆ ਦੇ ਕਾਰਜ ਸਵਾਰਦਾ,
ਤੇਰੇ ਵੀ ਸਵਾਰੂ ਬੰਦਿਆ।
ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਵੀ ਤਾਰੂ ਬੰਦਿਆ। ਜਿਹੜਾ ਪੱਥਰਾਂ ਨੂੰ ਤਾਰਦਾ, ਤੈਨੂੰ ਵੀ ਤਾਰੂ ਬੰਦਿਆ।
ਪਾਣੀ ਉੱਤੇ ਰੱਖ ਕੇ ਭਰੋਸਾ ਉਹਦਾ, ਨਾਮ ਧਿਆ ਲੈ ਤੂੰ।
ਰੱਖ ਕੇ ਭਰੋਸਾ ਉਹਦਾ, ਨਾਮ ਧਿਆ ਲੈ ਤੂੰ।
ਉਹ ਰੱਖ ਕੇ ਭਰੋਸਾ ਉਹਦਾ, ਨਾਮ ਧਿਆ ਲੈ ਤੂੰ।
ਉਹ ਰੱਖ ਕੇ ਭਰੋਸਾ ਉਹਦਾ, ਨਾਮ ਧਿਆ ਲੈ ਤੂੰ।
ਕਰਕੇ ਗੁਰਾਂ ਦੀ ਸੇਵਾ, ਵਿਗੜੀ ਬਣਾ ਲੈ ਤੂੰ।
ਉਹ ਕਰਕੇ ਗੁਰਾਂ ਦੀ ਸੇਵਾ, ਵਿਗੜੀ ਬਣਾ ਲੈ ਤੂੰ।
ਆਇਆਂ ਨੂੰ ਕਦੇ ਨੀ ਨਕਾਰਦਾ,
ਆਇਆਂ ਨੂੰ ਕਦੇ ਨੀ ਨਕਾਰਦਾ,
ਤੈਨੂੰ ਕਿਉਂ ਨਕਾਰੂ ਬੰਦਿਆ।
ਤੈਨੂੰ ਕਿਉਂ ਨਕਾਰੂ ਬੰਦਿਆ। ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਨਕਾਰੂ ਬੰਦਿਆ।
ਜਿਹੜਾ ਦੁਨੀਆ ਦੇ ਕਾਰਜ ਸਵਾਰਦਾ, ਦੁਨੀਆ ਦੇ ਕਾਰਜ ਸਵਾਰਦਾ, ਤੇਰੇ ਵੀ ਸਵਾਰੂ ਬੰਦਿਆ। ਜਿਹੜਾ
ਪਾਣੀ ਉੱਤੇ ਪੱਥਰਾਂ ਨੂੰ ਤਾਰਦਾ,
ਤੈਨੂੰ ਕਿਉਂ ਨਕਾਰੂ ਬੰਦਿਆ।
ਜਿਹੜਾ ਪੱਥਰਾਂ ਨੂੰ ਤਾਰਦਾ, ਤੈਨੂੰ ਵੀ ਤਾਰੂ ਬੰਦਿਆ।
ਪਾਣੀ ਉੱਤੇ ਦਸਾਂ ਨੋਹਾਂ ਵਾਲੀ ਤੇਰੀ ਕਿਰਤ ਕਮਾਈ ਦਾ,
ਦਸਾਂ ਨੋਹਾਂ ਵਾਲੀ ਤੇਰੀ।
ਸਾਡੇ ਬਾਬਾ ਜੀ ਗੁੱਗਾ ਮਾੜੀ ਤੋਂ ਪਹੁੰਚੇ ਹੈ ਬਰੇਤੀ ਤੋਂ, ਤੇ ਚਨਾਬ ਤੋਂ ਸਾਡੇ ਬਾਬਾ ਜੀ ਪਹੁੰਚੇ, ਉਹਨਾਂ ਦਾ ਵੀ ਧੰਨਵਾਦ। ਚਨਾਬ ਵਾਲੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਜੈ ਬਾਬਾ।
ਉਹ ਦਸਾਂ ਨੋਹਾਂ ਵਾਲੀ ਤੇਰੀ ਕਿਰਤ ਕਮਾਈ ਦਾ।
ਦਸਾਂ ਨੋਹਾਂ ਵਾਲੀ ਤੇਰੀ ਕਿਰਤ ਕਮਾਈ ਦਾ।
ਉਹ ਦਸਾਂ ਨੋਹਾਂ ਵਾਲੀ ਤੇਰੀ ਕਿਰਤ ਕਮਾਈ ਦਾ।
ਉਹ ਦਸਾਂ ਨੋਹਾਂ ਵਾਲੀ ਤੇਰੀ ਕਿਰਤ ਕਮਾਈ ਦਾ।
ਉਹ ਫੜਿਆ ਏ ਪੱਲਾ ਜਿਹਨੇ ਸੇਵਾ ਤੇ ਸੱਚਾਈ ਦਾ।
ਉਹ ਫੜਿਆ ਏ ਪੱਲਾ ਜਿਹਨੇ ਸੇਵਾ ਤੇ ਸੱਚਾਈ ਦਾ।
ਉਹ ਫੜਿਆ ਏ ਪੱਲਾ ਜਿਹਨੇ ਸੇਵਾ ਤੇ ਸੱਚਾਈ ਦਾ।
ਉਹ ਫੜਿਆ ਏ ਪੱਲਾ ਜਿਹਨੇ ਸੇਵਾ ਤੇ ਸੱਚਾਈ ਦਾ।
ਮੇਰਾ ਵਾਲਾ ਕਸ਼ਟ ਨਿਵਾਰਦਾ,
ਮੇਰਾ ਵਾਲਾ ਕਸ਼ਟ ਨਿਵਾਰਦਾ।
ਤੈਨੂੰ ਕਿਨ ਤਾਰੂ ਬੰਦਿਆ,
ਸਾਰੇ ਮੇਲਾਗਿਰ ਜੀ। ਜੈ ਹੋ ਮੇਲਾਗਿਰ ਮਹਾਰਾਜ ਕੀ ਜੈ। ਬਹੁਤ ਬਹੁਤ ਧੰਨਵਾਦ ਕਰਦੇ ਮੇਲਾਗਿਰ ਮਹਾਰਾਜ ਦਾ। ਮੇਲਾਗਿਰ ਮਹਾਰਾਜ ਨੂੰ ਵੀ ਤੰਦਰੁਸਤੀਆਂ ਬਖਸ਼ੇ, ਚੜ੍ਹਦੀਆਂ ਕਲਾ ਬਖਸ਼ੇ।
ਉਹ ਜਿਹੜਾ ਪਾਣੀ ਉੱਤੇ ਪੱਥਰਾਂ ਨੂੰ